ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਵਾਸਤੇ। ਪਾਰਟੀ ਵੀਅਰ ਸੂਟ ਕਹਿ ਲਓ, ਚਾਹੇ ਇਹਨਾਂ ਨੂੰ ਸੈਮੀ ਫਾਰਮਲ ਸੂਟ ਤੁਸੀਂ ਕਹਿ ਸਕਦੇ ਹੋ, ਸੈਮੀ ਪਾਰਟੀ ਵੀਅਰ ਸੂਟ ਕਹਿ ਸਕਦੇ ਹੋ। ਇਹ ਸਾਰੇ ਸੂਟ ਅਸੀਂ ਤੁਹਾਨੂੰ ਅੱਜ ਇੱਕੋ ਹੀ ਪ੍ਰਾਈਸ ਵਿੱਚ ਦਵਾਂਗੇ ਤੇ ਇਹਨਾਂ ਦਾ ਸਟੱਫ ਅਲੱਗ-ਅਲੱਗ ਹੋਏਗਾ ਸਾਰਾ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈਗਾ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਇਹ ਜਿੰਨੇ ਵੀ ਸੂਟ ਦਿਖਾਵਾਂਗੇ ਸਾਰੇ ਹੈਗੇ ਨੇ ਜੀ ਇਹ ਪੈਂਤੀ ਸੌ ਤੇ ਲੈ ਕੇ ਚਾਰ ਹਜ਼ਾਰ ਦੇ ਵਿੱਚ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਸਾਰੇ ਤਿੰਨ ਹਜ਼ਾਰ ਪੰਜਾਹ ਦਾ ਸੂਟ ਦੇਵਾਂਗੇ। ਜੋ ਵੀ ਸੂਟ ਤੁਸੀਂ ਲੈਣਾ, ਤਿੰਨ ਹਜ਼ਾਰ ਪੰਜਾਹ ਇਹਨਾਂ ਦੇ ਸਾਰੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ। ਤਿੰਨ ਹਜ਼ਾਰ ਪੰਜਾਹ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਹੀ ਵੀਡੀਓ ਦਾ। ਠੀਕ ਹੈ ਜੀ। ਫੁੱਲ ਬ੍ਰਾਂਡਡ ਪੀਸ ਰਹਿਣਗੇ। ਇਹ ਹੈਗਾ ਸ਼੍ਰੀ ਕ੍ਰਿਸ਼ਨਾ ਬ੍ਰਾਂਡ ਦਾ ਸੂਟ ਹੈ ਜੀ, ਖੋਜ ਕਲਾ ਬ੍ਰਾਂਡ ਦੇ ਸੂਟ ਰਹਿਣਗੇ। ਇਹ ਵਾਲਾ ਸੂਟ ਹੈਗਾ ਬਹੁਤ ਪਿਆਰਾ ਜਿਹਾ, ਕਰੇਪ ਦੇ ਉੱਪਰ ਬਣਿਆ ਹੋਇਆ ਨੈਕ। ਇਹ ਜਦੋਂ ਵੀ ਸਾਡੇ ਕੋਲ ਸੂਟ ਆਂਦਾ ਸੀ ਇਹਨੂੰ ਤੇਤੀ ਸੌ ਜਾਂ ਪੈਂਤੀ ਸੌ ਦਾ ਪਾਉਂਦੇ ਆ, ਡਿਪੈਂਡ ਹੁੰਦਾ ਕਿ ਅਸੀਂ ਕਿੰਨੀ ਕੁ ਕੁਆਂਟੀਟੀ ਚੱਕਦੇ ਆ। ਠੀਕ ਹੈ ਜੀ। ਅੱਜ ਵਾਲਾ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ ਇਹ ਵਾਲਾ ਤਿੰਨ ਹਜ਼ਾਰ ਪੰਜਾਹ ਦਾ, ਤਿੰਨ ਹਜ਼ਾਰ ਪੰਜਾਹ ਦਾ ਸੂਟ ਰਹੂਗਾ। ਸੀਕੁਐਂਸ ਦਾ ਕੰਮ ਆ, ਕੋਈ ਇਹ ਨਹੀਂ ਹੈਗਾ ਕਿ ਬੈਕ ਸਾਈਡ ਤੋਂ ਤੁਹਾਨੂੰ ਇਹ ਚੁਭੇਗਾ, ਕਿਉਂਕਿ ਬੈਕ ਸਾਈਡ ਤੇ ਸਾਰਾ ਥ੍ਰੈਡ ਦਾ ਵਰਕ ਹੋਇਆ ਹੋਇਆ। ਠੀਕ ਹੈ ਜੀ। ਕਰੇਪ ਦੀ ਸਲਵਾਰ ਹੈਗੀ ਨਾਲ ਤੇ ਇਹਦਾ ਬਹੁਤ ਪਿਆਰਾ ਜਿਹਾ ਰਹੇਗਾ ਜੀ ਦੁਪੱਟਾ। ਦੇਖੋ ਜੀ ਸੂਟ। ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਹਰ ਇੱਕ ਨੂੰ ਸੂਟ ਦੇਣਾ ਹੈ, ਕੋਈ ਘੱਟ ਰੇਂਜ ਵਾਲਾ ਲੈਣ ਨੂੰ ਹੁੰਦਾ, ਕੋਈ ਪਾਰਟੀ ਵੀਅਰ ਮੰਗਦਾ ਹੈ ਨਾ, ਤਾਂ ਕਰਕੇ ਮੈਨੂੰ ਜਿਹੜੇ ਮੇਰੇ ਆਫਰ ਵਾਲੇ ਮੈਂ ਅੱਠ ਦਿਨ ਦੀ ਵੀਡੀਓ ਮਤਲਬ ਅਨਾਉਂਸ ਕੀਤੀ ਸੀ, ਉਹ ਮੈਨੂੰ ਅੱਗੇ ਅੱਗੇ ਵਧਾਉਣੀ ਪਈ ਜਾ ਰਹੀ ਹੈ। ਕੋਈ ਕਹਿੰਦਾ ਸਾਡੀ ਰੇਂਜ ਦਾ ਸੂਟ ਨਹੀਂ ਤੁਸੀਂ ਡਿਸਕਾਊਂਟ 'ਤੇ ਪਾਇਆ ਹੈਗਾ, ਮਤਲਬ ਹਰੇਕ ਹੀ ਕੋਈ ਆਪਣੀ ਆਪਣੀ ਡਿਮਾਂਡ ਸੁਣਾਉਂਦਾ ਏ ਤੇ ਉਹਨਾਂ ਹੀ ਹੁਣ ਮੈਨੂੰ ਵੀ ਸਟਾਕ ਚੱਕਣਾ ਪੈਂਦਾ। ਅਗਰ ਮੈਨੂੰ ਵੀ ਚਲੋ ਕੋਈ ਵੀ ਇਨਸਾਨ ਆ, ਹਰ ਇੱਕ ਨੂੰ ਕੁਛ ਬੈਨੀਫਿਟ ਹੁੰਦਾ ਤਾਂ ਹੀ ਲਗਾਉਂਦੇ ਆ, ਹੈ ਨਾ। ਹੁਣ ਮੈਨੂੰ ਵੀ ਇੱਦਾਂ ਕਿ ਕੁਆਂਟਿਟੀਆਂ 'ਚ ਮੇਰਾ ਸਟਾਕ ਜਾ ਰਿਹਾ, ਤਾਂ ਇਹਨੂੰ ਆਪਾਂ ਆਫਰ ਨੂੰ ਵਧਾ ਰਹੇ ਹਾਂ ਜੀ। ਇਹ ਹੈਗਾ ਜੀ ਬਲੈਕ ਕਲਰ ਦੇ ਉੱਪਰ ਹੈਂਡ ਵਰਕ, ਵੀ ਨੈਕ ਬਣਿਆ ਹੋਇਆ, ਠੀਕ ਹੈ, ਤੇ ਕਲੀਆਂ ਵਾਲਾ ਸਟਾਈਲ ਆ। ਬਾਜੂ ਤੇ ਵੀ ਤੁਹਾਨੂੰ ਕੰਮ ਮਿਲੇਗਾ ਇਸ 'ਚ, ਇਹ ਵਾਲੀ ਬੇਲ ਬਾਜੂ ਤੇ ਆ। ਠੀਕ ਹੈ ਜੀ। ਜਿੰਨੇ ਦਾ ਤੁਸੀਂ ਵਰਕ ਕਰਵਾਓਗੇ ਇੰਨੇ ਦਾ ਤੁਹਾਨੂੰ ਪੂਰਾ ਸੂਟ ਮਿਲ ਜਾਏਗਾ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਸਿਲਕ ਦੀ ਸਲਵਾਰ ਆ ਤੇ ਚਨੌਨ ਸ਼ਿਫੋਨ ਦਾ ਲੰਮਾ ਚੌੜਾ ਜਿਹਾ ਦੁਪੱਟਾ ਰਹੇਗਾ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਾਊਸ ਕਲਰ ਮਿਲ ਜਾਏਗਾ, ਇਹ ਵੀ ਕਲਰ ਬਹੁਤ ਸੋਹਣਾ ਹੈ, ਗਰਲਿਸ਼ ਲੁੱਕ ਦੇ ਸੂਟ ਨੇ ਬਹੁਤ ਪਿਆਰੇ ਜੇ। ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਰੋਜ਼ ਪਿੰਕ ਜਿਹਾ, ਬਹੁਤ ਸੋਹਣਾ। ਠੀਕ ਹੈ।
ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਕਾਫੀ ਜ਼ਿਆਦਾ ਸੂਟ ਸੇਲ ਹੋਣੇ ਵਾਲਾ, ਬਹੁਤ ਜ਼ਿਆਦਾ ਸੂਟ ਸੇਲ ਹੁੰਦੀ ਹੈ ਇਹ ਵਾਲੇ। ਇਹਨਾਂ ਦੇ ਖੁੱਲੇ ਖੁੱਲੇ ਜਿਹੇ ਕਮੀਜ਼ ਪਾਕਿਸਤਾਨੀ ਸਟਾਈਲ ਦੇ ਵਿੱਚ ਬਣਾਏ ਹੋਏ ਹੋਣ, ਬਹੁਤ ਸੋਹਣੀ ਲੁੱਕ ਆਉਂਦੀ ਆ। ਵੀ ਨੈਕ ਹੈ ਜੀ, ਨੈਕ ਦੇ ਉੱਪਰ ਸਾਰਾ ਵਰਕ ਆ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨੀ ਪ੍ਰਿੰਟ ਆ ਸਾਰਾ ਹੀ ਇਹ, ਠੀਕ ਹੈ। ਤੇ ਸਟੱਫ ਰਹੂਗਾ ਜੀ ਇਹ ਸਿਲਕ ਦੇ ਉੱਪਰ, ਸਾਰੇ ਸੀਕੁਐਂਸ ਦਾ ਕੰਮ ਹੈ, ਤਿੱਲੇ ਦਾ ਕੰਮ ਹੈ। ਸਿਲਕ ਦੀ ਸਲਵਾਰ ਹੈ ਨਾਲ ਤੇ ਔਰਗੈਂਜ਼ਾ ਦਾ ਬਹੁਤ ਸੋਹਣਾ ਜਿਹਾ ਰਹੇਗਾ ਜੀ ਦੁਪੱਟਾ। ਦੇਖੋ ਸੂਟ ਦੀ ਲੁੱਕ, ਲੰਮਾ ਚੌੜਾ ਦੁਪੱਟਾ ਹੈ। ਕਲਰ ਇਹ 'ਚ ਵੀ ਤੁਹਾਨੂੰ ਦੋ ਮਿਲ ਜਾਣਗੇ। ਇਹ ਹੈਗਾ ਦਾ second colour, maroon colour, same ਹੀ ਡਿਜ਼ਾਈਨ ਦੇ ਵਿੱਚ। ਤਿੰਨ ਹਜ਼ਾਰ ਪੰਜਾਹ ਅੱਜ ਦੀ ਵੀਡੀਓ ਦਾ ਪ੍ਰਾਈਸ ਹੈ ਜੀ। ਇਹ ਸੂਟ ਪਹਿਲਾਂ ਅਸੀਂ ਲੈ ਕੇ ਆਏ ਸੀ, ਜਿਹੜੇ ਇਹ ਵਾਲਾ ਸੂਟ ਆ, ਇਹ ਸੀਗਾ ਪੈਂਤੀ ਸੌ ਦਾ। ਬਹੁਤ ਜ਼ਿਆਦਾ ਡਿਮਾਂਡ ਹੈ ਇਸ ਸੂਟ ਦੀ। ਇਹ ਸ਼ਿਮਰ ਦੇ ਉੱਪਰ ਹੈ ਜੀ ਸੂਟ, ਸਾਰਾ ਥ੍ਰੈਡ ਸੇਮ ਬੇਸ ਕਲਰ ਨਾਲ ਦਾ ਥ੍ਰੈਡ ਲੱਗਿਆ ਹੋਇਆ ਤੇ ਇਹ ਹੈਗਾ ਸਾਰਾ ਇਸ ਤੇ ਕਟਦਾਣੇ ਦੇ ਨਾਲ ਹੈਂਡ ਵਰਕ ਹੈ ਜੀ ਇਹ ਸਾਰੇ ਹੀ ਇਹਦੇ ਵਿੱਚ, ਠੀਕ ਹੈ। ਜਿੰਨਾ ਵੀ ਸਾਰੀ ਤਿੱਲੇ ਤੇ ਥ੍ਰੈਡ ਦਾ ਵਰਕ ਹੋਇਆ ਵਾ, ਉਹਨੂੰ ਵੀ ਕਟਦਾਣੇ ਦੇ ਨਾਲ ਹਾਈਲਾਈਟ ਕੀਤਾ ਹੋਇਆ। ਇਹਦੇ ਨਾਲ ਵੀ ਸਿਲਕ ਦੀ ਔਰਗੈਂਜ਼ਾ ਦੇ ਉੱਪਰ ਇਹ ਵਾਲੇ ਹੈਗੇ ਨੇ ਜੀ ਸੂਟ। ਦੇਖੋ ਫੋਰ ਸਾਈਡ ਕਿੰਨਾ ਪਿਆਰਾ ਇਸ ਦਾ ਵਰਕ ਆ ਤੇ ਕਲਰ ਵੀ ਬਹੁਤ ਸੋਹਣੇ ਆ। ਇਹ ਹੈਗਾ ਇਹਦਾ ਸੈਕਿੰਡ ਕਲਰ, ਸੈਕਿੰਡ ਕਲਰ ਬਹੁਤ ਸੋਹਣਾ ਜੀ ਇਹ ਵੀ, ਠੀਕ ਹੈ। ਬਹੁਤ ਸੋਹਣੇ ਸੋਹਣੇ ਸੂਟ ਆ, ਸਟਿਚ ਕਰਵਾ ਕੇ ਪਾ ਸਕਦੇ ਹੋ, ਗਿਫਟ ਦੇ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਟੋਟਲੀ ਸਰਵੋਸਕੀ ਵਰਕ ਦੇ ਨਾਲ ਹੈ ਜੀ ਸੂਟ, ਠੀਕ ਹੈ। ਸਾਰੇ ਹੀ ਵਰਕ ਤੇ ਵਾਈਟ ਸਿੱਪੀ ਦਾ ਕੰਮ ਹੋਇਆ ਹੈ। ਨੀਚੇ ਪੈਚ ਆ ਤੇ ਨੀਚੇ ਹੈਗਾ ਜੀ ਔਰਗੈਂਜ਼ਾ ਦੇ ਉੱਪਰ ਹੀ ਇਹਦਾ ਲੇਸ ਵਰਕ। ਇਹ ਹੈਗੀ ਹੈ ਸਲਵਾਰ ਸਿਲਕ ਦੀ। ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ। ਔਰਗੈਂਜ਼ਾ ਦੇ ਦੁਪੱਟੇ ਆ। ਇਹ ਸੂਟ ਹੀ ਔਰਗੈਂਜ਼ਾ ਦੇ ਉੱਪਰ ਹੈ, ਔਰਗੈਂਜ਼ਾ ਦੀ ਸ਼ਰਟ ਹੈ, ਔਰਗੈਂਜ਼ਾ ਦਾ ਦੁਪੱਟਾ ਤੇ ਸਿਲਕ ਦੀ ਹੈਗੀ ਹੈ ਸਲਵਾਰ। ਨੈਕਸਟ ਫਿਰ ਤੋਂ ਦੇ ਰਹੇ ਹਾਂ ਤੁਹਾਨੂੰ ਸ਼ਿਮਰ ਦੇ ਉੱਪਰ, ਵਰਕ ਬਹੁਤ ਸੋਹਣਾ ਹੈ। ਇਹ ਵਾਲੇ ਸੂਟ ਹਲੇ ਸਾਡੇ ਕੋਲ ਪਏ ਆ ਸਟਿਚਿੰਗ ਕਰਨ ਵਾਸਤੇ ਕਸਟਮਰ ਦੇ। ਇਹ ਜਿਨ੍ਹਾਂ ਨੂੰ ਪਹਿਲੇ ਪ੍ਰਾਈਸ ਵਿੱਚ ਗਿਆ ਵਾ, ਉਹੀ ਪ੍ਰਾਈਸ ਲੱਗਣਗੇ ਜੀ ਉਹਨਾਂ ਦੇ। ਤੇ ਇਹ ਤੁਹਾਨੂੰ ਜਸਟ ਅਸੀਂ ਆਫਰ ਦੇ ਵਿੱਚ ਦੇ ਰਹੇ ਹਾਂ ਸੂਟ, ਤਿੰਨ ਹਜ਼ਾਰ ਪੰਜਾਹ ਦੇ ਸੂਟ ਹੈ ਇਹ ਵਾਲੇ ਸਾਰੀ ਅੱਜ ਦੀ ਵੀਡੀਓ ਆ ਜਿੰਨੇ ਵੀ। ਦੇਖੋ ਜੀ ਸੂਟ, ਫੋਰ ਸਾਈਡ ਬਹੁਤ ਪਿਆਰਾ ਵਰਕ ਹੈ, ਦੁਪੱਟੇ ਦੇ ਸਾਰੇ ਚ ਰਹੇਗੀ ਬੂਟੀ। ਇਹਦਾ ਸੈਕਿੰਡ ਕਲਰ, ਠੀਕ ਹੈ ਜੀ। ਨੈਕਸਟ ਕੁਛ ਅਲੱਗ ਜਿਹਾ ਸੂਟ ਆ, ਪਏ ਦੀ ਲੁੱਕ ਇਹ ਬਹੁਤ ਸੋਹਣੀ ਆਉਂਦੀ ਹੈ। ਨੀਚੇ ਵੀ ਜਿਹੜਾ ਕਟ ਵਰਕ ਹੈ, ਇਹ ਵੀ ਸਾਰਾ ਵਰਕ ਦੇ ਨਾਲ ਕੀਤਾ ਹੋਇਆ।
ਕਲਰ ਵੀ ਬਹੁਤ ਸੋਹਣਾ ਹੈ। ਡਿਜ਼ਾਈਨਿੰਗ ਤੁਸੀਂ ਦੇਖ ਲਓ, ਥ੍ਰੈਡ ਵਰਕ ਦੇ ਨਾਲ ਹੈ ਸਾਰੇ ਫਰੰਟ ਦੇ ਉੱਪਰ। ਬਹੁਤ ਪਿਆਰਾ ਸੂਟ ਹੈ। ਟੋਟਲੀ ਜਿੰਨਾ ਵੀ ਵਰਕ ਕੀਤਾ ਹੋਇਆ, ਸਾਰੇ ਨੂੰ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਹੈ। ਇੱਦਾਂ ਡਿਜ਼ਾਈਨਰ ਜਿਹਾ ਦੁਪੱਟਾ ਰਹੂਗਾ, ਮਤਲਬ ਥੋੜ੍ਹਾ ਜਿਹਾ ਚੌੜਾਈ ਘੱਟ ਆ ਕਿਉਂਕਿ ਡਿਜ਼ਾਈਨਰ ਆ ਇਹ। ਇੱਦਾਂ ਜੀ ਸੂਟ, ਇੱਕ ਸਾਈਡ ਵੇਲ ਆ ਤੇ ਦੂਜੀ ਸਾਈਡ ਕਟ ਵਰਕ ਹੈ। ਇੱਕ ਹੈਗੇ ਇਹਦੇ ਵਿੱਚ ਨਿਓਨ ਸ਼ੇਡ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਦਿਖਾਉਂਦੇ ਆ ਜੀ ਚਨੌਨ ਦੇ ਉੱਪਰ ਨੇ ਸੂਟ, ਠੀਕ ਹੈ। ਇਹ ਹੈਗੇ ਚਨੌਨ ਦੇ ਉੱਪਰ, ਬਹੁਤ ਸੋਹਣਾ ਸੂਟ ਹੈ, ਵਰਕ ਬਹੁਤ ਸੋਹਣਾ ਹੈ, ਥ੍ਰੈਡ ਵਰਕ ਤੇ ਨਾਲ ਹੈਗਾ ਜੀ ਹੈਵੀ ਵਰਕ ਦੇ ਨਾਲ ਇਹਦਾ ਦੁਪੱਟਾ। ਤੇ ਕਲਰ ਮਿਲ ਜਾਣਗੇ ਤੁਹਾਨੂੰ ਦੋ। ਨੈਕਸਟ ਹੈਗਾ ਔਰਗੈਂਜ਼ਾ ਦੇ ਉੱਪਰ, ਕਰੇਪ ਦੀ ਸਲਵਾਰ ਆ, ਬਹੁਤ ਪਿਆਰਾ ਪੀਸ ਆ। ਇਹ ਹੈਗਾ ਜੀ ਔਰਗੈਂਜ਼ਾ ਦੀ ਸ਼ਰਟ, ਬਹੁਤ ਸੋਹਣੀ ਸ਼ਰਟ ਆ। ਪ੍ਰਿੰਟ ਨੂੰ ਸਾਰੇ ਨੂੰ ਆਰੀ ਵਰਕ ਕੀਤਾ ਹੋਇਆ, ਠੀਕ ਹੈ। ਸਾਈਡ ਤੇ ਬਾਜੂ ਨੇ। ਇਹ ਹੈਗਾ ਦੁਪੱਟਾ, ਸੈਂਟਰ ਦੇ ਵਿੱਚ ਵੀ ਬਹੁਤ ਸੋਹਣਾ ਵਰਕ ਆ, ਪ੍ਰਿੰਟ ਹੀ ਬਹੁਤ ਪਿਆਰਾ। ਕਲਰ ਵੀ ਵਾਈਨ ਸ਼ੇਡ ਆ, ਮੈਰੂਨ ਸ਼ੇਡ ਆ ਤੇ ਇੱਕ ਡਾਰਕ ਬਰਾਊਨ ਸ਼ੇਡ ਹੈ ਇਹਦੇ ਵਿੱਚ, ਮਹਿੰਦੀ ਬਰਾਊਨ ਜਿਹਾ ਸ਼ੇਡ ਹੁੰਦਾ ਜਿਹੜਾ। ਚਾਰ ਕਲਰ ਨੇ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਸਾਰੀ ਹੀ ਸ਼ਰਟ ਥ੍ਰੈਡ ਵਰਕ ਨਾਲ ਬਣੀ ਹੋਈ ਆ। ਡਿਜ਼ਾਈਨਿੰਗ ਬਹੁਤ ਸੋਹਣੀ ਆ ਸੂਟ ਦੇ। ਸਿਲਕ ਦੀ ਸਲਵਾਰ ਆ ਤੇ ਨਾਲ ਰਹੇਗੀ ਇਹ ਕਾਫੀ ਹੈਵੀ ਜਿਹਾ ਦੁਪੱਟਾ ਇਹਦਾ, ਠੀਕ ਹੈ।
ਬਹੁਤ ਪਿਆਰਾ ਪੀਸ ਹੈ, ਬਹੁਤ ਸੋਹਣਾ ਸੂਟ। ਇਸ ਵੀਡੀਓ ਦਾ ਤੁਸੀਂ ਪੂਰਾ ਫਾਇਦਾ ਲੈ ਸਕਦੇ ਹੋ। ਪੰਜ ਪੰਜ ਹਜ਼ਾਰ ਵਾਲੇ ਸੂਟ ਨੇ। ਦੇਖੋ, ਇਹ ਵਾਲਾ ਸੂਟ ਹੈ ਜਿਹੜਾ, ਬਹੁਤ ਸੋਹਣਾ ਸੂਟ ਹੈ। ਪਾਕਿਸਤਾਨੀ ਲੁੱਕ ਦੇ ਸੂਟ ਸਟਿਚ ਕਰਵਾਓ ਇਹਨਾਂ ਨੂੰ, ਬਹੁਤ ਸੋਹਣੇ ਲੱਗਣਗੇ, ਬਹੁਤ ਪਿਆਰੇ। ਇਹ ਹੈਗਾ ਲੰਮਾ ਚੌੜਾ ਜਿਹਾ ਦੁਪੱਟਾ, ਸਾਰੇ 'ਚ ਵਰਕ ਆ। ਔਰਗੈਂਜ਼ਾ ਦੇ ਉੱਪਰ ਹੈ ਜੀ ਸੂਟ, ਠੀਕ ਹੈ। ਬੈਕ ਸਾਈਡ ਤੋਂ ਸਾਰੀ ਇਦਾਂ ਜ਼ਿਗਜ਼ੈਗ ਪ੍ਰਿੰਟਿੰਗ ਰਹੇਗੀ, ਫਰੰਟ ਤੇ ਬਹੁਤ ਸੋਹਣਾ ਪ੍ਰਿੰਟ ਦੇ ਉੱਪਰ ਵਰਕ ਆ। ਇਹ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ, ਦੁਪੱਟਾ ਵੀ ਲੰਮਾ ਚੌੜਾ ਰਹੇਗਾ ਪੂਰਾ। ਨੈਕਸਟ ਇਹ ਹੈਗਾ ਜੀ ਚਨੌਨ ਸ਼ਿਫੋਨ ਦੇ ਉੱਪਰ, ਵੀ ਨੈਕ ਦੇ ਵਿੱਚ ਪ੍ਰਿੰਟਿੰਗ ਆ, ਠੀਕ ਹੈ। ਚਨੌਨ ਸ਼ਿਫੋਨ ਦਾ ਦੁਪੱਟਾ ਲੰਮਾ ਚੌੜਾ ਜਿਹਾ, ਬਹੁਤ ਸੋਹਣਾ ਦੁਪੱਟਾ, ਠੀਕ ਹੈ ਜੀ। ਇਹ ਹੈਗਾ ਸਟਨ ਦੇ ਉੱਪਰ, ਸਟਨ ਤੇ ਆ ਸੂਟ। ਨੈਕ ਤੇ ਸਾਰੇ ਤੇ ਵਰਕ ਹੈ ਬਹੁਤ ਸੋਹਣਾ ਜਿਹਾ, ਨਿਓਨ ਸ਼ੇਡ ਆ ਤੇ ਚਨੌਨ ਸ਼ਿਫੋਨ ਦਾ ਫੋਰ ਸਾਈਡ ਵਰਕ ਵਾਲਾ ਦੁਪੱਟਾ। ਤੇ ਪ੍ਰਾਈਸ ਤੁਹਾਨੂੰ ਅੱਜ ਦੀ ਵੀਡੀਓ ਦਾ ਪਤਾ ਹੀ ਹੈ ਜੀ, ਤਿੰਨ ਹਜ਼ਾਰ ਪੰਜਾਹ, ਥ੍ਰੀ ਥਾਊਸੈਂਡ ਫਿਫਟੀ ਅੱਜ ਦੀ ਵੀਡੀਓ ਦਾ ਪ੍ਰਾਈਸ ਆ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਵਰਕ ਤਾਂ ਬਹੁਤ ਸੋਹਣਾ ਹੈ, ਬਹੁਤ ਪਿਆਰਾ ਵਰਕ ਆ। ਸਿਲਕ ਦੀ ਸਲਵਾਰ ਆ, ਦੁਪੱਟੇ ਦੀ ਲੁੱਕ ਦੇਖਿਓ ਜੀ, ਔਰਗੈਂਜ਼ਾ ਦਾ ਦੁਪੱਟਾ। ਇੰਨੀਆਂ ਮਤਲਬ ਜਿਹੜੀਆਂ ਡਿਜ਼ਾਈਨਰ ਚੀਜ਼ਾਂ ਮੈਂ ਤੁਹਾਨੂੰ ਦਿਖਾਉਂਦੀ ਆ, ਇਹ ਸਾਰੇ ਉਹ ਪੀਸ ਨੇ ਜਿਹੜੇ ਤੁਹਾਨੂੰ ਸ਼ੋਰੂਮਾਂ 'ਚ ਮਿਲਦੇ ਨੇ ਛੇ ਛੇ ਸੱਤ ਸੱਤ ਹਜ਼ਾਰ ਦੇ, ਅੱਠ ਅੱਠ ਹਜ਼ਾਰ ਦੇ। ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ ਤੇ ਇਹ ਹੈਗਾ ਇਹਦਾ ਥਰਡ ਕਲਰ। ਸੇਮ ਹੀ ਡਿਜ਼ਾਈਨ ਦੇ ਤਿੰਨ ਕਲਰ ਨੇ। ਪਾਕਿਸਤਾਨੀ ਸੂਟ ਹੈ ਜੀ, ਚਨੌਨ ਦੇ ਉੱਪਰ, ਫਰੰਟ ਤੇ ਵਰਕ ਹੈ ਸਾਰੇ ਤੇ, ਪਾਰਟੀ ਵੀਅਰ ਸੂਟ। ਇੱਦਾਂ ਦੇ ਸੂਟ ਮੈਂ ਜਿਹੜੇ ਮਤਲਬ ਕਿ ਥੋੜ੍ਹੇ ਜਿਹੇ ਹੋਰ ਵੀ ਵਧੀਆ ਹੁੰਦੇ ਆ, ਮੈਂ ਖੁਦ ਵੀ ਪਾਉਂਦੀ ਹਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦੇ ਸੂਟ ਵੀਡੀਓ 'ਚ ਹੁੰਦੇ ਆ ਜੀ ਮੇਰੇ 'ਚ। ਇਹ ਹੈਗਾ ਇਹਦਾ ਚਨੌਨ ਦਾ ਹੀ ਦੁਪੱਟਾ, ਠੀਕ ਹੈ। ਇਹਦਾ ਹੈਗਾ ਜੀ ਮਹਿੰਦੀ ਸੈਕਿੰਡ ਕਲਰ, ਇਹ ਹੈਗਾ ਇਹਦਾ ਪਿੰਕ ਅਨੀਅਨ ਜਾਂ ਸ਼ੇਡ ਥਰਡ ਕਲਰ, ਠੀਕ ਹੈ।
ਨੈਕਸਟ ਸ਼ਿਮਰ ਦੀ ਸ਼ਰਟ ਆ, ਇਹ ਤਿੰਨ ਮੀਟਰ ਦੀ ਸ਼ਰਟ ਆ ਜੀ। ਇਹ ਘੇਰਾ ਪੂਰਾ ਬਣੇਗਾ ਸੂਟ ਦਾ, ਬਾਜੂ ਐਕਸਟਰਾ ਦਿੱਤੀਆਂ ਹੋਈਆਂ। ਆਰੀ ਦਾ ਵਰਕ ਹੈ, ਸਿਲਕ ਦੀ ਸਲਵਾਰ ਹੈ ਤੇ ਬਹੁਤ ਲਾਈਟ weight ਜਿਹਾ ਇਹਦਾ ਸ਼ਿਮਰ ਦਾ ਹੀ ਦੁਪੱਟਾ ਐਦਾਂ ਰਹੇਗਾ। ਦੁਪੱਟੇ ਤੇ ਪੱਲਿਆਂ ਤੇ ਵਰਕ। ਇਹਦੇ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਠੀਕ ਹੈ। ਪਾਕਿਸਤਾਨੀ ਲੁੱਕ ਦੇ ਵਿੱਚ ਇੱਕ ਸੂਟ ਤੁਹਾਨੂੰ ਹੋਰ ਦਿੰਨੇ ਆ ਪ੍ਰਿੰਟ ਦੇ ਵਿੱਚ। ਇਹ ਹੈਗਾ ਚਨੌਨ ਦੇ ਉੱਪਰ, ਠੀਕ ਹੈ ਜੀ। ਨੈਕ ਦੇ ਉੱਪਰ ਵਰਕ ਰਹੇਗਾ ਇਹਨਾਂ ਸਾਰੇ ਸੂਟਾਂ ਦੇ। ਨਿਓਨ ਸ਼ੇਡ ਸਲਵਾਰ ਦਾ, ਸਿਲਕ ਸਿਲਕ ਦੀ ਸਲਵਾਰ ਆ ਤੇ ਚਨੌਨ ਸ਼ਫੋਨ ਦਾ ਹੈਗਾ ਦੁਪੱਟਾ ਲਾਈਨ ਵਾਲਾ। ਇਹ ਹੈਗੇ ਨੇ ਜੀ ਪਿਓਰ ਔਰਗੈਂਜ਼ਾ ਦੇ ਉੱਪਰ ਚਾਰ ਹਜ਼ਾਰ ਦੀ ਰੇਂਜ ਵਾਲੇ ਬਰੋਕੇਟ ਦੇ ਸੂਟ। ਇਹ ਵੀ ਅੱਜ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ ਦੇਵਾਂਗੇ, ਇੱਕ ਦੋ ਪੀਸ ਪਏ ਆ। ਔਰਗੈਂਜ਼ਾ ਪਿਓਰ ਤੇ ਉੱਪਰ ਇਹ ਜਾਰਜਟ ਔਰਗੈਂਜ਼ਾ, ਬਿਲਕੁਲ ਸੌਫਟ। ਇਹਨੂੰ ਹਰੇਕ ਏਜ ਪਾ ਸਕਦੀ ਹੈ ਇਸ ਸਟੱਫ ਨੂੰ। ਤਿੰਨ ਮੀਟਰ ਦੀ ਸ਼ਰਟ ਹੈ ਜੀ, ਠੀਕ ਹੈ। ਇਹ ਹੈਗਾ ਇਹਦਾ ਸਲਵਾਰ ਦਾ ਸਟੱਫ ਸਿਲਕ ਦੇ ਉੱਪਰ ਤੇ ਦੁਪੱਟਾ ਵੀ ਸੇਮ ਜਾਰਜਟ ਔਰਗੈਂਜ਼ਾ ਦੇ ਉੱਪਰ ਹੈ, ਬਹੁਤ ਸੌਫਟ ਹੈ। ਤੁਸੀਂ ਜਿੱਥੇ ਵੀ ਖੜਾ ਦੋਗੇ ਦੁਪੱਟਾ ਉੱਥੇ ਹੀ ਖੜ ਜਾਏਗਾ। ਇਹਦੇ ਵਿੱਚ ਤੁਹਾਨੂੰ ਮੈਂ ਡਿਜ਼ਾਈਨਿੰਗ ਦਿੰਨੀ ਆ। ਦੇਖੋ ਜੀ ਨੈਕਸਟ ਡਿਜ਼ਾਈਨ, ਬਹੁਤ ਸੋਹਣਾ ਸੂਟ ਹੈ। ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਦੁਪੱਟੇ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਖੋਲ ਖੋਲ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਰੇ ਸੂਟ। ਇਹ ਹੈਗਾ ਦੁਪੱਟੇ ਦਾ ਡਿਜ਼ਾਈਨ। ਇੱਕ ਡਿਜ਼ਾਈਨ ਇਹ ਮਿਲ ਜਾਏਗਾ ਜੀ ਤੇ ਇਹ ਵੀ ਬਹੁਤ ਸੋਹਣਾ ਹੈ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਯੂਨੀਕ ਜਿਹਾ। ਦੇਖੋ ਪਿਓਰ ਦੇ ਸੂਟ ਹੈ ਸਾਰੇ। ਨੈਕਸਟ ਦੇ ਰਹੇ ਹਾਂ ਸ਼ਿਮਰ ਦੇ ਉੱਪਰ, ਬੈਕ ਸਾਈਡ ਪਲੇਨ ਰਹੇਗੀ। ਇਹ ਹੈਗਾ ਜੀ ਇਹਦਾ ਫਰੰਟ ਸ਼ਿਮਰ ਦੇ ਉੱਪਰ ਜ਼ਿਗਜ਼ੈਗ ਪ੍ਰਿੰਟ ਦੇ ਉੱਪਰ, ਸਿਲਕ ਦੀ ਸਲਵਾਰ ਆ ਤੇ ਚਨੌਨ ਸ਼ਫੋਨ ਦਾ ਵਰਕ ਵਾਲਾ ਹੈਗਾ ਦੁਪੱਟਾ, ਠੀਕ ਹੈ ਜੀ। ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ ਤੇ ਇਹ ਹੈਗੇ ਦਾ ਕਲਰ, ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਇਹਦੇ ਹੈਗੇ ਨੇ ਜੀ ਤਿੰਨ ਕਲਰ ਤੇ ਚਾਰ ਪੀਸ ਨੇ ਇਸ ਡਿਜ਼ਾਈਨ ਦੇ। ਇਹ ਵੀ ਸੇਮ ਜਿਹਾ ਹੀ ਹੈ ਇਹਦੇ ਨਾਲ ਦਾ।
ਉੱਥੇ। ਠੀਕ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਕਲੈਕਸ਼ਨ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਜਿਹੜਾ ਵੀ ਸੂਟ ਪਾਉਂਦੇ ਆ, ਮਤਲਬ ਜਿਹੜੀ ਵੀ ਵੀਡੀਓ ਪਾਉਂਦੇ, ਉਹਦੇ ਵਿੱਚ ਬਹੁਤ ਵਧੀਆ ਰਿਸਪੌਂਸ ਰਹਿੰਦਾ। ਉਹ ਮੈਨੂੰ ਅਕਸਰ ਹੀ ਰਹਿੰਦਾ, ਪਰ ਸੇਲ ਵਿੱਚ ਇੱਦਾਂ ਹੁੰਦਾ ਕਿ ਚਲੋ ਹਰ ਇੱਕ ਦੇ ਬਜਟ ਵਿੱਚ ਹੁੰਦੇ ਨੇ ਸੂਟ। ਤੇ ਬਾਕੀ ਇਸ ਵੀਡੀਓ ਬਾਰੇ ਵੀ ਤੁਸੀਂ ਆਪਣੇ ਵਿਚਾਰ ਦਿਓ ਕਮੈਂਟ ਕਰਕੇ। ਵੀਡੀਓ ਦੇਖਣ ਲਈ thank you ਜੀ, thank you so much.